ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਿਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਪੰਥਕ ਜਥੇਬੰਦੀਆਂ, ਸਿੰਘ ਸਭਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਅਤੇ ਹੋਰ ਸਿੱਖ ਜਥੇਬੰਦੀਆਂ ਦੀ ਇੱਕ ਇਕੱਤਰਤਾ ਫੌਰੀ ਤੌਰ ਤੇ ਅੱਜ ਇੱਥੇ ਬੁਲਾਈ ਗਈ ਸੀ। ਸਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜੋ ਫਾਂਸੀ ਦੀ ਅਪੀਲ ਰਾਸ਼ਟਰਪਤੀ ਨੇ ਰੱਦ ਕੀਤੀ ਹੈ, ਉਹਦੇ ਖਿਲਾਫ ਕਾਰਵਾਈ ਕਰਨ ਲਈ। ਔਰ ਮੈਂ ਸਮਝਦਾ ਕਿ ਕੌਮ ਦੇ ਵਿੱਚ ਬੜਾ ਵੱਡਾ ਰੋਹ ਹੈ, ਬਹੁਤ ਵੱਡਾ ਗੁੱਸਾ ਹੈ, ਬਹੁਤ ਵੱਡੀ ਬੇਗਾਨਗੀ ਦਾ ਮਾਹੌਲ ਹੈ। ਔਰ ਜਦ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੇ ਦੇ ਹੱਕ ਵਿੱਚ ਫੈਸਲੇ ਦੀਆਂ ਕਈ ਗੱਲਾਂ ਜਾਂਦੀਆਂ। ਪਹਿਲੀ ਗੱਲ ਤਾਂ ਇਹ ਵੀ ਸੁਪਰੀਮ ਕੋਰਟ ਦਾ ਇੱਕ ਜੱਜ ਜਿਹੜਾ ਉਹ ਉਹਨੂੰ ਰਿਹਾ ਕਰ ਰਿਹਾ, ਦੋ ਜੱਜ ਉਹਨੂੰ ਫਾਂਸੀ ਦੇ ਰਿਹਾ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਅਪੀਲ ਰੱਦ ਕਰਨ ਤੋਂ ਪਹਿਲਾਂ ਇਹ ਦੇਖ ਲੈਣਾ ਚਾਹੀਦਾ ਸੀ ਕਿ ਡਿਸੀਜਨ ਯੂਨੈਨਿਮਸ ਨਹੀਂ। ਦੂਜੀ ਗੱਲ, ਦਵਿੰਦਰਪਾਲ ਸਿੰਘ ਭੁੱਲਰ ਦੇ ਖਿਲਾਫ ਕੋਈ ਗਵਾਹ ਨਹੀਂ ਭੁਗਤਿਆ। ਇਹਨਾਂ ਨੇ ਇੱਕ ਸੌ ਤੇਤੀ ਗਵਾਹ ਭੁਗਤਾਏ ਆ ਤੇ ਫਿਰ ਉਹਦੇ ਕਨਫੈਸ਼ਨ ਤੇ ਉਹਨੂੰ ਸਜ਼ਾ ਕਿਉਂ, ਜੇ ਇੱਕ ਸੌ ਤੇਤੀ ਗਵਾਹ ਚੋਂ ਇੱਕ ਨੇ ਵੀ ਨਹੀਂ ਕਿਹਾ ਕਿ ਦਵਿੰਦਰਪਾਲ ਸਿੰਘ ਭੁੱਲਰ ਉੱਥੇ ਸੀਗਾ ਜਾਂ ਉਹਨੇ ਕੀਤਾ। ਇਸ ਲਈ ਹੋਰ ਵੀ ਕਈ ਖਾਮੀਆਂ ਸਾਡੇ ਨੁਕਤਾ ਨਿਗਾਹ ਨਾਲ ਜਿਹੜੇ ਵਕੀਲ ਕਰਨਗੇ। ਔਰ ਮੈਂ ਸਮਝਦਾ ਕਿ ਇਸ ਲਈ ਕੌਮ ਨੇ ਫੈਸਲਾ ਕੀਤਾ। ਸਭ ਤੋਂ ਪਹਿਲਾਂ ਤਾਂ ਅਸੀਂ ਸਤਿਗੁਰ ਦਾ ਸ਼ੁਕਰਾਨਾ ਕਰਨ ਲਈ ਨੌ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਅਕਾਲ ਤਖਤ ਸਾਹਿਬ ਤੇ ਆਰੰਭ ਹੋਣਗੇ, ਜਿਹੜੇ ਗਿਆਰਾਂ ਤਰੀਕ ਨੂੰ ਸਮਾਪਤ ਹੋਣਗੇ। ਇਹ ਸੱਦਾ ਸਮੁੱਚੇ ਸਿੱਖ ਜਗਤ ਨੂੰ ਹੈ। ਜਿੱਥੇ ਕਿਤੇ ਵੀ ਕੋਈ ਸਿੱਖ ਰਹਿੰਦਾ, ਉਹ ਆਪਣੇ ਨੇੜੇ ਦੇ ਗੁਰਦੁਆਰੇ, ਨਜ਼ਦੀਕ ਦੇ ਗੁਰਦੁਆਰੇ ਵਿੱਚ ਨੌ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਾਰੀਆਂ ਪ੍ਰਬੰਧਕ ਕਮੇਟੀਆਂ, ਸਿੱਖ ਜਥੇਬੰਦੀਆਂ, ਸੰਤ ਸਮਾਜ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਉਹ ਨੌ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਉਣਗੇ, ਗਿਆਰਾਂ ਤਰੀਕ ਨੂੰ ਸਮਾਪਤੀ ਹੋਏਗੀ। ਗਿਆਰਾਂ ਤਰੀਕ ਨੂੰ ਅਰਦਾਸ ਦਿਵਸ ਤੇ ਰੋਸ ਦਿਵਸ, ਕੌਮ ਦਾ ਰੋਸ ਪ੍ਰਗਟ ਕੀਤਾ ਜਾਏਗਾ। ਸੋ ਇਸ ਵਾਸਤੇ ਮੈਂ ਸਮਝਦਾ ਕੌਮ ਨੂੰ ਵੱਡੀ ਗਿਣਤੀ ਵਿੱਚ ਹਾਜ਼ਰੀ ਭਰ ਕੇ ਇਸ ਅਰਦਾਸ ਤੇ ਰੋਸ ਦਿਵਸ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਉਸ ਤੋਂ ਅਗਲੀ ਗੱਲ ਜੋ ਅਸੀਂ ਫੈਸਲਾ ਕੀਤਾ ਕਿ ਵੀਹ ਜੂਨ ਨੂੰ ਸਾਰੇ ਸਿੱਖ ਜਗਤ ਦਾ ਇੱਕ ਮੈਮੋਰੰਡਮ ਜਿਹੜਾ ਉਹ ਗਵਰਨਰ ਪੰਜਾਬ ਨੂੰ ਚੰਡੀਗੜ੍ਹ ਦਿੱਤਾ ਜਾਏਗਾ ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਹਜ਼ਾਰਾਂ ਦੀ ਗਿਣਤੀ ਸਿੱਖ ਸੰਗਤਾਂ ਇਕੱਠੀਆਂ ਹੋ ਕੇ ਇਹ ਰੋਸ ਪ੍ਰਗਟ ਕਰਨਗੀਆਂ। ਔਰ ਤੀਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਪੰਜ ਮੈਂਬਰੀ ਡੈਲੀਗੇਸ਼ਨ ਗਿਆ, ਉਹ ਵਕੀਲਾਂ ਨਾਲ ਰਾਏ ਕਰ ਰਿਹਾ ਔਰ ਉਹਨਾਂ ਨੇ ਜਿਵੇਂ ਮੈਨੂੰ ਦੱਸਿਆ, ਜੇ ਹੋਰ ਵੀ ਵਕੀਲਾਂ ਨੂੰ ਮਿਲਣਾ ਸੀ, ਉਹਨਾਂ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ MERCY PETITION ਕਰ ਸਕਦੀ ਹੈ। ਤੇ ਇਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਅਦਾਇਗੀ ਕਰੇਗੀ। ਔਰ ਉਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ, ਜਿਹੜਾ ਕੇਸ ਚੱਲ ਰਿਹਾ ਉਸ ਕੇਸ ਦਾ ਸਾਰਾ ਖਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੇਅਰ ਕਰੇਗੀ। ਦਵਿੰਦਰਪਾਲ ਸਿੰਘ ਭੁੱਲਰ ਦੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਲਵੇਗੀ।